Samandeep Kaur, clerk finance department ਦੇ ਵਿੱਚ, ਜੋ ਸਤੌਜ ਪਿੰਡ ਤੋਂ ਨੇ ਮੁੱਖ ਮੰਤਰੀ ਸਾਹਿਬ।
ਅੱਛਾ, ਮੇਰੇ ਪਿੰਡ ਤੋਂ।
Samandeep Kaur, clerk finance department.
ਹਸਬੰਡ ਮੇਰੀ ਨਨਾਣ ਨੂੰ ਪਿਛਲੇ ਸਾਲ ਜੋਬ ਮਿਲੀ ਹੈ ਜੀ। ਉਹਨਾਂ ਤੋਂ ਇੰਸਪਾਇਰ ਹੋ ਕੇ ਉਹਨਾਂ ਨੇ ਕਿਹਾ ਵੀ ਤੂੰ ਵੀ ਟਰਾਈ ਕਰ, ਵੀ ਸਰਕਾਰ ਜਦੋਂ ਲਗਾਤਾਰ ਪੋਸਟਾਂ ਕੱਢ ਰਹੀ ਹੈ, ਤੈਨੂੰ ਵੀ ਕਰਨਾ ਚਾਹੀਦਾ। ਤੇ ਸਰ, ਸਾਲ ਦੇ ਵਿੱਚ ਵਿੱਚ ਮਿਹਨਤ ਕਰਕੇ ਫਿਰ ਮਿਹਨਤ ਨੂੰ ਫਲ ਸਰ ਤੁਹਾਡੀ ਵਜ੍ਹਾ ਕਰਕੇ ਲੱਗਿਆ।
ਤੇ ਹੁਣ ਆਪਾਂ ਆਪਣੇ ਪਿੰਡ ਵਾਲੇ ਬਾਹਲੇ ਜ਼ਿਆਦਾ ਆਈ ਜਾਂਦੇ ਨੇ, ਕਿਤੇ ਸ਼ੱਕ ਨਾ ਕਰਨ ਲੱਗ ਜਾਣ।
ਸਰ, ਮੈਨੂੰ ਕਿਹਾ ਸੀ ਵੀ ਤੂੰ ਸਟੇਜ ਤੇ ਬੋਲੀ ਨਾ, ਜੇ ਤੈਨੂੰ ਬੋਲਣ ਦਾ ਮੌਕਾ ਮਿਲਿਆ।
ਵੀ ਤੂੰ ਬੋਲੀ ਨਾ।
ਹਾਂਜੀ।
ਅਰੇ ਕਿਸੇ ਕਿਸੇ ਨੂੰ ਕੋਈ ਸਿਫਾਰਿਸ਼ ਤਾਂ ਨਹੀਂ ਲਾਉਣੀ ਪਈ, ਬੇਬੇ ਵੀ ਪਿੰਡ ਰਹਿੰਦੀ ਹੈ।
Samandeep Kaur, clerk finance department ਦੇ ਵਿੱਚ, ਜੋ ਸਤੌਜ ਪਿੰਡ ਤੋਂ ਨੇ ਮੁੱਖ ਮੰਤਰੀ ਸਾਹਿਬ।
ਅੱਛਾ, ਮੇਰੇ ਪਿੰਡ ਤੋਂ।
Samandeep Kaur, clerk finance department.
ਅੱਛਾ, ਕਿੰਨਾਂ ਦੀ ਕੁੜੀਆਂ ਭਾਈ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਮੈਂ ਗੁਣੀਏ ਪਰਿਵਾਰ ਤੋਂ ਹੀ ਹਾਂ।
ਅੱਛਾ ਅੱਛਾ,
ਸਰ, ਤੁਹਾਡੀ ਬਦੌਲਤ ਜੀ ਸਾਲ ਦੇ ਵਿੱਚ ਲਾ ਕੇ ਤਿੰਨ ਬੱਚੇ ਜੌਬ ਤੇ ਚਲੇ ਗਏ।
ਮੈਨੂੰ ਪਤਾ ਹੈ, ਮੈਨੂੰ ਪਤਾ।
ਹਸਬੰਡ ਮੇਰੀ ਨਨਾਣ ਨੂੰ ਪਿਛਲੇ ਸਾਲ ਜੌਬ ਮਿਲੀ ਹੈ ਜੀ। ਉਹਨਾਂ ਤੋਂ ਇੰਸਪਾਇਰ ਹੋ ਕੇ ਉਹਨਾਂ ਨੇ ਕਿਹਾ ਵੀ ਤੂੰ ਵੀ ਟਰਾਈ ਕਰ, ਵੀ ਸਰਕਾਰ ਜਦੋਂ ਲਗਾਤਾਰ ਪੋਸਟਾਂ ਕੱਢ ਰਹੀ ਹੈ, ਤੈਨੂੰ ਵੀ ਕਰਨਾ ਚਾਹੀਦਾ। ਤੇ ਸਰ, ਸਾਲ ਦੇ ਵਿੱਚ ਵਿੱਚ ਮਿਹਨਤ ਕਰਕੇ ਫਿਰ ਮਿਹਨਤ ਨੂੰ ਫਲ ਸਰ ਤੁਹਾਡੀ ਵਜ੍ਹਾ ਕਰਕੇ ਲੱਗਿਆ, ਕਿਉਂਕਿ ਜੇ ਤੁਸੀਂ ਕੰਟੀਨਿਊ ਪੋਸਟਾਂ ਕੱਢੀਆਂ ਤਾਂ ਕਰਕੇ ਮਤਲਬ ਵੀ ਬੱਚਿਆਂ ਨੂੰ ਕੰਟੀਨਿਊ ਮੌਕੇ ਮਿਲੇ ਤੇ ਮੈਨੂੰ ਵੀ ਜੌਬ ਮਿਲੀ ਸਰ ਸਾਲ ਦੇ ਵਿੱਚ ਵਿੱਚ।
ਉਹ ਤਾਂ ਚੱਲ ਠੀਕ ਹੈ, ਕਿਤੇ ਹੁਣ ਆਪਾਂ ਆਪਣੇ ਪਿੰਡ ਵਾਲੇ ਬਾਹਲੇ ਜ਼ਿਆਦਾ ਆਈ ਜਾਂਦੇ ਨੇ, ਕਿਤੇ ਸ਼ੱਕ ਨਾ ਕਰਨ ਲੱਗ ਜਾਣ।
ਹਾਂਜੀ ਸਰ, ਹੁੰਦਾ ਹੈ।
ਸ਼ੱਕ ਨਾ ਕਰਨ ਲੱਗ ਜਾਣਾ।
ਸਰ, ਮੈਨੂੰ ਕਿਹਾ ਸੀ ਵੀ ਤੂੰ ਸਟੇਜ ਤੇ ਬੋਲੀ ਨਾ, ਜੇ ਤੈਨੂੰ ਬੋਲਣ ਦਾ ਮੌਕਾ ਮਿਲਿਆ।
ਵੀ ਤੂੰ ਬੋਲੀ ਨਾ।
ਹਾਂਜੀ।
ਅਰੇ ਕਿਸੇ ਕਿਸੇ ਨੂੰ ਕੋਈ ਸਿਫਾਰਿਸ਼ ਤਾਂ ਨਹੀਂ ਲਾਉਣੀ ਪਈ, ਬੇਬੇ ਵੀ ਪਿੰਡ ਰਹਿੰਦੀ ਹੈ।
ਨਾ ਜੀ, ਹਾਂਜੀ। ਨਹੀਂ ਸਰ, ਕਿਸੇ ਨੂੰ ਕੋਈ ਸਿਫਾਰਿਸ਼ ਨਹੀਂ ਲਾਉਣੀ ਪਈ ਜੀ ਸਰ, ਕਿਉਂਕਿ ਸਾਰੇ ਬੱਚੇ ਵੀ ਇੱਥੇ ਬੈਠੇ ਨੇ, ਸਭ ਨੂੰ ਪਤਾ ਵੀ ਸਾਰੇ ਆਪਣੀ ਆਪਣੀ ਮਿਹਨਤ ਕਰਕੇ ਇੱਥੇ ਆਏ ਨੇ ਜੀ।
ਅੱਛਾ,
ਤੇ ਸਾਰਾ ਕੰਮ ਆ ਮਤਲਬ ਵੀ ਸਭ ਦੇ ਵੀ।
ਤੁਸੀਂ ਇਹ ਦੇਖ ਲਓ ਜੀ ਕਿ ਮੈਨੂੰ ਨਹੀਂ ਪਤਾ ਕਿ ਮੇਰੇ ਪਿੰਡ ਦੀ ਕੁੜੀ ਅੱਜ ਜਿਹੜੀ ਉਹ ਸਿਲੈਕਟ ਹੋ ਰਹੀ ਹੈ, ਨਹੀਂ ਤਾਂ ਪਿੰਡ ਵਾਲਿਆਂ ਨੂੰ ਜਾਂ ਲਾ ਲਓ ਵੀ ਰਿਸ਼ਤੇਦਾਰਾਂ ਨੂੰ ਹੀ ਉਹ ਕਿਸੇ ਕਾਬਲੀਅਤ ਵਾਲੇ ਬੰਦੇ ਨੂੰ ਛੱਡ ਕੇ ਉਹਨਾਂ ਨੂੰ ਉੱਪਰ ਕਰ ਲਿਆ ਜਾਂਦਾ ਸੀ। ਸੋ ਖੁਸ਼ੀ ਹੈ ਕਿ ਆਪਣੀ ਮਿਹਨਤ ਦੇ ਨਾਲ ਬੱਚੇ ਤੁਸੀਂ ਕਾਮਯਾਬੀਆਂ ਨੇ। Good luck, good luck.